Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬਹੁਤ ਹੀ ਸਤਿਕਾਰਯੋਗ ਪੰਜਾਬ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਜ਼ਿਲ੍ਹਾ ਮੋਗੇ ਦੇ ਕਿਲੀ ਚਹਿਲ ਤੋਂ ਜਸਵੀਰ ਸਿੰਘ ਨੇ ਫਰੀਦਕੋਟ ਪੁਲਿਸ ਦੇ ਮੁਲਾਜ਼ਮ ਜਗਦੇਵ ਸਿੰਘ ਇੱਕ ਸੌ ਉਣਹੱਤਰ ਫਰੀਦਕੋਟ, ਇੱਕ ਸੌ ਉਣਹੱਤਰ ਬਟਾ ਫਰੀਦਕੋਟ ਦਾ ਬੈਲਟ ਨੰਬਰ ਆ, ਜੇ ਉਹਦੇ ਤੋਂ ਪੈਸੇ ਲੈਣੇ ਸੀ, ਅਦਾਲਤ ਦੇ ਵਿੱਚ ਕੇਸ ਕੀਤਾ। ਸਾਢੇ ਚਾਰ ਸਾਲ ਜਸਵੀਰ ਸਿੰਘ ਨੇ ਕੇਸ ਲੜਿਆ ਔਰ ਅਦਾਲਤ ਨੇ ਉਸ ਨੂੰ ਪੀਓ ਕਰਾਰ ਦੇ ਦਿੱਤਾ। ਪਰ ਪੀਓ ਕਰਾਰ ਦੇਣ ਦੇ ਬਾਵਜੂਦ ਵੀ ਹਜੇ ਤੱਕ ਵੀ ਪੈਸੇ ਜਸਵੀਰ ਸਿੰਘ ਨੂੰ ਨਹੀਂ ਮਿਲੇ। ਪਰ ਫਰੀਦਕੋਟ ਦੀ ਪੁਲਿਸ ਨੇ ਪਹਿਲਾਂ ਉਸ ਨੂੰ ਕਿਸੇ ਡੇਰਾ ਪ੍ਰੇਮੀ ਦੇ ਸਿਕਿਉਰਿਟੀ ਵਜੋਂ ਰੱਖਿਆ ਔਰ ਹੁਣ ਜਿਹੜੀ ਸਭ ਤੋਂ ਮਾੜੀ ਗੱਲ ਹੈ ਕਿ ਸਾਡੇ ਅ, ਫਰੀਦਕੋਟ ਹਲਕੇ ਦੇ ਜਿਹੜੇ ਐਮਪੀ ਨੇ, ਮੌਜੂਦਾ ਚੁਣੇ ਹੋਏ ਐਮਪੀ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਜਿਹੜੇ ਸਿੱਖ ਨੁਮਾਇੰਦਾ ਵੀ ਨੇ ਫਰੀਦਕੋਟ ਤੋਂ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਇਸ ਅਪਰਾਧੀ ਬੰਦੇ ਨੂੰ, ਜਿਹੜਾ ਪਹਿਲਾਂ ਹਥਿਆਰਾਂ ਦੇ ਮਸਲੇ 'ਚ ਸਸਪੈਂਡ ਹੋਇਆ ਮੋਗੇ ਤੋਂ, ਹੁਣ ਇਹ ਫਰੀਦਕੋਟ 'ਚ ਕੰਮ ਕਰ ਰਿਹਾ, ਤਾਂ ਉਸ ਅਪਰਾਧੀ ਬੰਦੇ ਨੂੰ ਜਿਹੜਾ ਕੋਰਟ ਦੇ ਵੱਲੋਂ ਪੀਓ ਆ, ਉਹਨੂੰ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਲਾਇਆ, ਜਿਹੜਾ ਕਿ ਇੱਕ ਐਮਪੀ ਦੀ ਸਿਕਿਉਰਿਟੀ ਵਾਸਤੇ ਵੀ ਖਤਰਾ ਹੈ। ਤਾਂ ਫਰੀਦਕੋਟ ਪੁਲਿਸ ਨੂੰ ਅਸੀਂ ਪਹਿਲਾਂ ਵੀ ਬਹੁਤ ਵਾਰੀ ਮਿਲ ਚੁੱਕੇ ਹਾਂ। ਸੋ ਹੁਣ ਅਸੀਂ ਤੇਈ ਤਰੀਕ ਦਾ ਧਰਨਾ ਰੱਖਿਆ ਸੀ, ਪਰ ਤੇਈ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੋਣ ਕਰਕੇ ਉਸ ਨੂੰ ਲਾਗੂ ਕਰਨਾ, ਇਸ ਲਈ ਅਸੀਂ ਮੋਗਾ ਜ਼ਿਲ੍ਹਾ ਤੇ ਫਰੀਦਕੋਟ ਜ਼ਿਲ੍ਹੇ ਵੱਲੋਂ ਸਾਂਝਾ ਜਿਹੜਾ ਧਰਨਾ ਛੱਬੀ ਤਰੀਕ ਨੂੰ ਐਸਐਸਪੀ ਫਰੀਦਕੋਟ ਦੇ ਦਫ਼ਤਰ ਅੱਗੇ ਦਿਆਂਗੇ, ਕਿਉਂਕਿ ਸਾਡੀ ਕੋਈ ਵੀ ਗੱਲ ਨਹੀਂ ਸੁਣੀ ਜਾ ਰਹੀ। ਇੱਕ ਭਗੌੜੇ, ਅਦਾਲਤ ਦੇ ਭਗੌੜੇ ਬੰਦੇ ਨੂੰ ਨੌਕਰੀ ਕਰਵਾਈ ਜਾ ਰਹੀ ਹੈ ਤੇ ਜਸਵੀਰ ਸਿੰਘ ਜਿਹੜਾ ਕਿਲੀ ਚਹਿਲ, ਉਹਦੇ ਸਾਢੇ ਪੰਜ ਲੱਖ ਰੁਪਏ ਵਾਪਸ ਨਹੀਂ ਦਵਾਏ ਜਾ ਰਹੇ। ਸੋ ਇਸ ਰੋਸ ਨੂੰ ਲੈ ਕੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਧ ਤੋਂ ਵੱਧ ਗਿਣਤੀ 'ਚ ਕਿਸਾਨਾਂ ਨੂੰ ਨਾਲ ਲੈ ਕੇ ਛੱਬੀ ਤਰੀਕ ਨੂੰ ਐਸਐਸਪੀ ਦਫ਼ਤਰ ਫਰੀਦਕੋਟ ਅ, ਧਰਨਾ ਦੇਵੇਗੀ, ਕਿਉਂਕਿ ਇਸ ਦੇ ਨਾਲ ਹੀ ਪਿੰਡ ਧੂੜਕੋਟ ਤੋਂ ਜਿਹੜਾ ਮਜ਼ਦੂਰ ਭਰਾਵਾਂ ਦੇ ਉੱਪਰ ਅ, ਝੂਠਾ ਜਿਹੜਾ ਮੁਕੱਦਮਾ, ਘਰ ਜਾ ਕੇ ਹਮਲਾ ਕਰਨ ਦਾ ਝੂਠਾ ਮੁਕੱਦਮਾ ਸਿਆਸੀ ਰੰਜਿਸ਼ ਦੇ ਤਹਿਤ ਕੀਤਾ ਗਿਆ, ਤੇ ਉਹ ਵੀ ਸਾਡਾ ਮਸਲਾ ਹੈ। ਪਲੱਸ ਪਿੰਡ ਅ, ਜਿਹੜਾ ਕੋਟਕਪੂਰੇ ਤੇ ਜਿਹੜਾ ਗਰੀਬ ਪਰਿਵਾਰ ਦਾ ਲੜਕਾ, ਉਸ ਦੀ ਲਾਸ਼ ਨਹਿਰ ਦੇ ਵਿੱਚੋਂ ਮਿਲੀ ਸੀ, ਉਹਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ, ਪਰਚਾ ਦਰਜ ਨਹੀਂ ਹੋਇਆ। ਸੋ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਛੱਬੀ ਦਸੰਬਰ ਨੂੰ ਠੀਕ ਗਿਆਰਾਂ ਵਜੇ ਐਸਐਸਪੀ ਫਰੀਦਕੋਟ ਦਫ਼ਤਰ ਧਰਨਾ ਦਿੱਤਾ ਜਾਊਗਾ। ਸਾਰੇ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਭੇਜੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।